ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਿਹੜੇ ਸਾਡੇ ਬੜੇ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਲੜ ਰਹੇ ਨੇ ਚੋਣ, ਸਾਰੇ ਹੀ ਆਪੋ ਆਪਣਾ ਜ਼ੋਰ ਜਿਹੜਾ ਉਹ ਪੂਰੇ ਤਨ ਮਨ ਧਨ ਦੇ ਨਾਲ ਲਾ ਰਹੇ ਨੇ।
ਹਾਂਜੀ,
ਬਾਕੀ ਪਰਮਾਤਮਾ ਨੇ ਬਖਸ਼ਿਸ਼ ਕਰਨੀ ਹੈ, ਉਹ ਜਿਸ ਦੇ ਉੱਪਰ ਬਖਸ਼ਿਸ਼ ਹੋ ਗਈ ਉਹ ਉਹਨੂੰ ਫਤਿਹ ਮਿਲ ਜਾਣੀ। ਰਹੀਆਂ ਕਿ ਅਖੀਰਲੇ ਚਾਰ ਸਾਲ ਤੇ ਕਰੋ ਕੁਛ ਨਾ, ਤੇ ਪੰਜਵੇਂ ਸਾਲ ਆਣ ਕੇ ਲੇਬਾ ਚੋਪਾ ਕਰ ਦੋ ਤੇ ਲੋਕਾਂ ਦੇ ਵਿੱਚ ਜਾ ਕੇ ਬਹਿ ਜਾਓ ਤੇ ਲੋਕਾਂ ਵੋਟਾਂ ਪਾ ਦੇਣੀਆਂ ਨੇ।
ਹਾਂਜੀ,
ਉਹ ਗੱਲਾਂ ਤੇ ਰਹੀਆਂ ਨਹੀਂ। ਹੁਣ ਲੋਕ ਬਹੁਤ ਸਿਆਣੇ ਨੇ, ਹਰ ਗੱਲ ਦੀ ਤਹਿ ਤੱਕ ਜਾਂਦੇ ਨੇ ਕਿ ਵਿਕਾਸ ਕਿਹਨੇ ਕੀਤਾ, ਕੰਮ ਕੌਣ ਕਰਾ ਰਿਹਾ। ਸੋ ਹਰ ਪੈਸੇ ਨੂੰ ਨਹੀਂ ਲੈਂਦੇ, ਪਰ ਜ਼ਿਆਦਾਤਰ ਜਿਹੜੇ ਲੀਡਰ ਨੇ ਉਹ ਕਰਪਟ ਨੇ। ਉਹ ਉਹਨਾਂ ਨੂੰ ਪਤਾ, ਫਾਈਲਾਂ ਸਾਰੀਆਂ ਮੋਦੀ ਸਾਹਿਬ ਦੇ ਕੋਲ ਨੇ, ਉਹ ਸਾਰਿਆਂ ਨੂੰ ਜਾਣਦੇ ਨੇ।
ਹਾਂਜੀ,
ਉਹ ਜਦੋਂ ਕੋਈ ਮਾੜੀ ਮੋਟੀ ਕਰਦਾ ਨਾ ਹਿਲਜੁਲ ਤੇ ਉਸੇ ਵੇਲੇ ਕਰ ਦਿੰਦੇ ਨੇ ਜੀ ਤੁਹਾਡਾ ਤੇ ਈਡੀ ਵੱਲੋਂ ਸੰਮਣ, ਤੇ ਸਾਨੂੰ ਖਰੀਦਣਾ ਕੋਈ ਖਾਲਾ ਚੀਲਾ ਵਾਲਾ ਨਹੀਂ ਹੈਗਾ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਮੁੱਦੇ ਦੀ ਗੱਲ ਲੈ ਕੇ, ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਵੱਖ-ਵੱਖ ਅਹੁਦਿਆਂ 'ਤੇ ਬਿਰਾਜਮਾਨ ਰਹਿ ਚੁੱਕੇ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਕੁਲਵੰਤ ਸਿੰਘ ਜੀ ਤਲਵੰਡੀ ਨਾਹਰ। ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਅੱਜ ਦੇ ਮੁੱਦਿਆਂ ਸੰਬੰਧੀ, ਪੰਜਾਬ ਦੇ ਹਾਲਾਤਾਂ ਸੰਬੰਧੀ ਅਤੇ ਲੋਕ ਚੋਣਾਂ ਦੇ ਸੰਬੰਧ ਵਿੱਚ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਦੇ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਚੱਲ ਰਹੇ ਨੇ?
ਸਭ ਤੋਂ ਪਹਿਲਾਂ ਤੇ ਤੁਹਾਡਾ ਚੈਨਲ ਵਤਨ ਦੀ ਮਿੱਟੀ ਤੇ ਸੁਣ ਰਹੇ ਸਾਰੇ ਸਰੋਤਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਅੱਜ ਬੜਾ ਹੀ ਪਵਿੱਤਰ ਦਿਹਾੜਾ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਸਾਰੀ ਲੋਕਾਈ ਨੂੰ, ਆਲ ਵਰਲਡ ਵਸਦੇ ਹੋਏ ਸਾਰੀ ਸਮੁੱਚੇ ਸਾਰੇ ਭਾਈਚਾਰਿਆਂ ਨੂੰ, ਭਾਵੇਂ ਉਹ ਸਿੱਖ ਨੇ, ਹਿੰਦੂ ਨੇ, ਜੈਨੀ ਨੇ, ਬੋਧੀ ਨੇ, ਈਸਾਈ ਭਰਾ ਨੇ, ਸਾਰਿਆਂ ਨੂੰ ਹੀ ਲੱਖ ਲੱਖ ਵਧਾਈ ਦਿੰਦੇ ਹਾਂ। ਹਾਂਜੀ
ਬਾਬਾ ਜੀ, ਸਭ ਤੋਂ ਪਹਿਲਾਂ ਚਲੋ ਅਸੀਂ ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਲੋਕ ਚੋਣਾਂ ਦਾ ਜਿਹੜਾ ਬਿਗਲ ਆ ਪੂਰੀ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਵੀ, ਸੱਥਾਂ ਦੇ ਵਿੱਚ ਵੀ ਇਹਦੀ ਚਰਚਾ ਹੋ ਰਹੀ ਹੈ।
ਹਾਂਜੀ ਹਾਂਜੀ
ਇਹਦੇ ਸੰਬੰਧ ਵਿੱਚ ਸਾਨੂੰ ਦੱਸੋ।
ਦੇਖੋ ਜੀ, ਲੋਕ ਸਭਾ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ ਉਹ ਤੁਸੀਂ ਆਪ ਖੁਦ ਪੱਤਰਕਾਰ ਹੋ, ਵੈਸੇ ਤੇ ਤੁਹਾਡੀ ਨੌਲੇਜ ਸਾਡੇ ਨਾਲੋਂ ਵੀ ਜ਼ਿਆਦਾ ਹੁੰਦੀ ਹੈ, ਕਿਉਂਕਿ ਤੁਸੀਂ ਰੋਜ਼ ਇਸ ਇਸੇ ਕੰਮ 'ਚ ਰਹਿਣਾ, ਹਰ ਬੰਦੇ ਨੂੰ ਮਿਲਣਾ। ਜਿੱਥੇ ਤੱਕ ਗੱਲ ਕਰ ਲਈਏ ਚੋਣਾਂ ਦੀ, ਤੇ ਚੋਣਾਂ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਾਂਤੀਮਈ ਢੰਗ ਦੇ ਨਾਲ ਚੱਲ ਰਹੀਆਂ ਨੇ। ਹਰ ਕੈਂਡੀਡੇਟ ਜਿੰਨੇ ਵੀ, ਭਾਵੇਂ ਉਹ ਬੀਜੇਪੀ ਦੇ ਨੇ ਜਾਂ ਅਕਾਲੀ ਦਲ ਨੇ, ਕਾਂਗਰਸ ਨੇ, ਜਿੰਨੇ ਵੀ ਪਾਰਟੀਆਂ ਦੇ ਨੇ, ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਿਹੜੇ ਸਾਡੇ ਬੜੇ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਲੜ ਰਹੇ ਨੇ ਚੋਣ,
ਹਾਂਜੀ,
ਸਾਰੇ ਹੀ ਆਪੋ ਆਪਣਾ ਜ਼ੋਰ ਜਿਹੜਾ ਉਹ ਪੂਰੇ ਤਨ ਮਨ ਧਨ ਦੇ ਨਾਲ ਲਾ ਰਹੇ ਨੇ। ਬਾਕੀ ਪਰਮਾਤਮਾ ਨੇ ਬਖਸ਼ਿਸ਼ ਕਰਨੀ ਹੈ, ਉਹ ਜਿਸ ਦੇ ਉੱਪਰ ਬਖਸ਼ਿਸ਼ ਹੋ ਗਈ ਉਹ ਉਹਨੂੰ ਫਤਿਹ ਮਿਲ ਜਾਣੀ ਹੈ।
ਬਿਲਕੁਲ ਜੀ, ਬਿਲਕੁਲ। ਬਾਬਾ ਜੀ, ਆਪਣੇ ਹਲਕਾ ਅੰਮ੍ਰਿਤਸਰ ਦੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਹਲਕਾ ਅਜਨਾਲਾ ਦੀ ਗੱਲ ਕਰ ਰਹੇ ਹਾਂ। ਹਲਕਾ ਅਜਨਾਲਾ 'ਚ ਆਪਣੀ ਧਾਰੀਵਾਲ ਸਾਹਿਬ ਦੀ ਸਥਿਤੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਵੇਖੋ, ਜੇ ਹਲਕਾ ਅਜਨਾਲਾ ਦੀ ਗੱਲ ਕਰ ਲਈਏ ਤੇ ਇੱਥੇ ਬਹੁਤ ਵਧੀਆ ਸਥਿਤੀ ਚੱਲ ਰਹੀ ਹੈ, ਖਾਸ ਕਰਕੇ ਧਾਰੀਵਾਲ ਸਾਹਿਬ ਦੀ, ਕਿਉਂਕਿ ਲੋਕੀ ਜਿਹੜੇ ਨੇ, ਆਮ ਜਨਤਾ ਬਹੁਤ ਸਿਆਣੀ ਹੋ ਗਈ ਆ। ਉਹ ਪਿਛਲੀਆਂ ਗੱਲਾਂ ਨਹੀਂ ਰਹੀਆਂ ਕਿ ਅਖੀਰਲੇ ਚਾਰ ਸਾਲ ਤੇ ਕਰੋ ਕੁਛ ਨਾ ਤੇ ਪੰਜਵੇਂ ਸਾਲ ਆਣ ਕੇ ਲੇਬਾ ਚੋਪਾ ਕਰ ਦੋ ਤੇ ਲੋਕਾਂ ਦੇ ਵਿੱਚ ਜਾ ਕੇ ਬਹਿ ਜਾਓ ਤੇ ਲੋਕਾਂ ਵੋਟਾਂ ਪਾ ਦੇਣੀਆਂ ਨੇ।
ਹਾਂ ਹਾਂਜੀ।
ਉਹ ਗੱਲਾਂ ਤੇ ਰਹੀਆਂ ਨਹੀਂ ਹੁਣ। ਲੋਕ ਬਹੁਤ ਸਿਆਣੇ ਨੇ, ਹਰ ਗੱਲ ਦੀ ਤਹਿ ਤੱਕ ਜਾਂਦੇ ਨੇ ਕਿ ਵਿਕਾਸ ਕਿਹਨੇ ਕੀਤਾ, ਕੰਮ ਕੌਣ ਕਰਾ ਰਿਹਾ। ਸੋ ਹਲਕੇ ਅਜਨਾਲੇ ਦੇ ਵਿੱਚ ਮੈਨੂੰ ਆ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਸਾਡੇ ਕੈਬਨਿਟ ਮੰਤਰੀ, ਬੜੇ ਸਤਿਕਾਰਯੋਗ ਨੇ, ਔਰ ਉਹਨਾਂ ਦੇ ਬੇਟੇ ਸਰਦਾਰ ਖੁਸ਼ਪਾਲ ਸਿੰਘ ਜੀ ਧਾਰੀਵਾਲ, ਉਹਨਾਂ ਦੇ ਨਾਲ ਜਾਣ ਨੂੰ ਮੌਕੇ ਮਿਲੇ ਨੇ।
ਹਾਂ
ਉਸ ਤੋਂ ਬਾਅਦ ਮੈਂ ਮੈਡਮ, ਸਾਡੀ ਸਤਿਕਾਰਯੋਗ ਭੈਣ ਮੈਡਮ ਅਮਨਦੀਪ ਕੌਰ, ਜੋ ਕਿ ਧਾਰੀਵਾਲ ਸਾਹਿਬ ਸੁਖਪਾਲ ਸਿੰਘ ਜੀ ਉਹਨਾਂ ਦੀ ਉਹ ਮਤਲਬ ਵਾਈਫ ਹੈ, ਉਹਨਾਂ ਦਾ ਸੁਭਾਅ ਉਹ ਇੱਕ ਮਤਲਬ ਇਸ ਤਰ੍ਹਾਂ ਦਾ ਹੈ, ਮੈਂ ਵੇਖਿਆ ਹਲਕੇ ਦੇ ਵਿੱਚ ਜਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਕੰਪੇਨ ਕਰ ਰਹੇ ਨੇ, ਹਰ ਪਿੰਡ ਦੇ ਵਿੱਚ ਜਾਂਦੇ ਨੇ।
ਬਿਲਕੁਲ ਜੀ।
ਤੇ ਸਭ ਤੋਂ ਵੱਡੀ ਗੱਲ ਉਹਨਾਂ 'ਚ ਮੈਂ ਖੂਬੀ ਵੇਖੀ ਵੀ ਕਿ ਜਿੱਥੇ ਉਹ ਜਾ ਕੇ ਬੋਲਦੇ ਨੇ, ਭਾਵੇਂ ਉਹ ਪੰਜ ਸੌ ਬੰਦਾ, ਚਾਰ ਸੌ ਬੰਦਾ, ਕਿਉਂਕਿ ਉਹ ਜਿੰਨੀ ਉਮੀਦ ਲਾਈ ਹੁੰਦੀ ਹੈ ਨਾ ਕਿ ਢਾਈ ਸੌ ਬੰਦਾ ਹੋਣਾ, ਉਹ ਵੇਖੀਦਾ ਕਿ ਢਾਈ ਸੌ ਨਹੀਂ ਪੰਜ ਸੌ ਬੰਦਾ ਹੋ ਜਾਂਦਾ, ਉਹਨਾਂ ਨੂੰ ਸੁਣਨ ਜਾਂਦੇ ਲੋਕ।
ਹਾਂਜੀ ਜੀ, ਬਿਲਕੁਲ ਸਹੀ ਗੱਲ ਹੈ।
ਤੇ ਜਦੋਂ ਲੋਕ ਜਾਂਦੇ ਨੇ ਤੇ ਸਮਝ ਲਓ ਕਿ ਉਹ ਪਾਰਟੀ ਜਿਹੜੀ ਆ ਉਹ ਪੂਰੀ ਤਰ੍ਹਾਂ ਮਹਾਰਾਜ ਦੀ ਕਿਰਪਾ ਦੇ ਨਾਲ ਹੈਵੀ ਹੋ ਰਹੀ।
ਸਟਰੋਂਗ ਹੋ ਰਹੀ ਹੈ।
ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਵੇਖਣ 'ਚ ਵਧੀਆ ਲੱਗੀ, ਉਹ ਆਪ ਖੁਦ ਇੱਕ ਅਮਰੀਕਾ ਦੇ ਸਿਟੀਜ਼ਨ ਨੇ।
ਹਾਂਜੀ।
ਅੱਜ ਵਰਲਡ ਪਾਵਰ ਦੇਸ਼ ਅਮਰੀਕਾ ਹੈ। ਤੁਹਾਨੂੰ ਪਤਾ ਹੈ ਕਿ ਜਿਹੜਾ ਬੰਦਾ ਅਮਰੀਕਾ ਦੇ ਵਿੱਚ ਸੈਟਲ ਹੋਵੇ, ਉਹ ਇਸ ਹਿੰਦੁਸਤਾਨ ਦੇਸ਼ ਦੇ ਵਿੱਚ ਜਿਹੜਾ ਕਿ ਇੱਕ ਰਿਸ਼ਵਤਖੋਰੀ ਦੇ ਵਿੱਚ ਨੰਬਰ ਵਨ ਗਿਣਿਆ ਜਾਂਦਾ, ਕਦੇ ਨਹੀਂ ਆਉਂਦਾ।
ਬਿਲਕੁਲ ਬਿਲਕੁਲ
ਉਹ ਕਾਹਦੇ ਵਾਸਤੇ ਆਏ ਨੇ? ਉਹ ਸਾਡੇ ਵਾਸਤੇ, ਸਾਡੇ ਲੋਕਾਂ ਵਾਸਤੇ ਆਏ ਨੇ ਕਿ ਆਪਾਂ ਪੰਜਾਬ ਦਾ ਭਲਾ ਕਰੀਏ, ਪੰਜਾਬ ਦੇ ਲੋਕਾਂ ਵਾਸਤੇ ਕੁਝ ਕਰਕੇ ਦਈਏ।
ਬਿਲਕੁਲ ਜੀ। ਹਾਂਜੀ ਜੀ।
ਸੋ ਉਹਨਾਂ ਨੂੰ ਮੈਂ ਵੇਖਿਆ ਕਿ ਜਦੋਂ ਬੋਲਦੇ ਨੇ ਲੋਕਾਂ ਦੇ ਨਾਲ ਸਾਰੀਆਂ ਗੱਲਾਂ, ਦੋ ਸਾਲ ਦਾ ਰਿਪੋਰਟ ਕਾਰਡ ਪੇਸ਼ ਕਰਦੇ ਨੇ ਮੈਡਮ ਆਪਣੇ ਅਮਨਦੀਪ ਕੌਰ ਜੀ। ਉਸ ਤੋਂ ਬਾਅਦ ਉਹ ਬੈਠ ਕੇ ਹਰ ਬੰਦੇ ਦੀਆਂ ਮੁਸ਼ਕਲਾਂ ਸੁਣਦੇ ਨੇ, ਉਹ ਸੁਣਨ ਤੋਂ ਬਾਅਦ ਉਹ ਲਿਖਦੇ ਨੇ।
ਬਿਲਕੁਲ
ਉਹ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਮੈਡਮ ਜੀ ਤੁਸੀਂ ਲਿਖ ਰਹੇ ਹੋ, ਜਿੱਦਾਂ ਕੋਡ ਆਫ ਕੰਡਕਟ ਲੱਗਾ ਹੋਇਆ ਹੈ, ਇਹ ਕਿੱਦਾਂ ਹੱਲ ਹੋਣਗੇ? ਉਹ ਆਖਦੇ ਜਿਹੜੀਆਂ ਤੇ ਮੁਸ਼ਕਲਾਂ ਹੱਲ ਹੋਣ ਵਾਲੀਆਂ ਨੇ ਉਹ ਤੇ ਅਸੀਂ ਕਰ ਦੇਣੀਆਂ, ਜਿਹੜੀਆਂ ਰਹਿ ਜਾਣਗੀਆਂ ਕੋਡ ਆਫ ਕੰਡਕਟ ਤੋਂ ਬਾਅਦ ਕਰ ਦਿਆਂਗੇ, ਕਿ ਮਸਲੇ ਸਾਰੇ ਹੱਲ ਕਰਨੇ ਆ। ਤੇ ਇਹ ਬਹੁਤ ਵੱਡੀ ਉਹਨਾਂ ਦੀ ਇੱਕ ਵਕੀਲ ਲਾਇਰ ਹੋਣ ਦੇ ਨਾਲ ਨਾਲ ਉਹ ਇੰਨੇ ਪੜ੍ਹੇ ਲਿਖੇ, ਔਰ ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਧਾਰੀਵਾਲ ਸਾਹਿਬ ਵਰਗਾ ਇੱਕ ਸੱਚਾ ਤੇ ਨਿਰਧੜਕ ਜਰਨੈਲ ਮਿਲਿਆ, ਜਿਹੜਾ ਉਹ ਕੰਮ ਕਰਕੇ, ਸਭ ਤੋਂ ਵੱਡੀ ਗੱਲ ਸੱਚਾਈ ਦੀ, ਤੇ ਜਿੱਥੇ ਸੱਚ ਹੋਵੇ ਉੱਥੇ ਪਰਮਾਤਮਾ ਹੁੰਦਾ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਜੀ,
ਤੇ ਉਹ ਆਪ ਪਰਮਾਤਮਾ ਨੇ ਜਿੱਤ ਕਰਾਉਣਾ ਹੈ ਤੇ ਆਪਾਂ ਨੂੰ ਪੂਰੀ ਆਸ ਹੈ ਕਿ ਉਹ ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ।
ਸਹੀ ਗੱਲ ਜੀ, ਬਿਲਕੁਲ ਜੀ। ਬਾਬਾ ਜੀ, ਹੁਣੇ ਤੁਸੀਂ ਮੈਡਮ ਜੀ ਦੀ ਗੱਲ ਕੀਤੀ ਹੈ, ਅਮਨਜੀਤ ਕੌਰ ਜੀ ਦੀ। ਪਿਛਲੀ ਜਦੋਂ ਆਪਾਂ ਵਿਧਾਨ ਸਭਾ ਦੀ ਚੋਣਾਂ ਹੋਈਆਂ, ਉਹਨਾਂ ਦਾ ਵੀ ਉਸ ਸਮੇਂ ਇੱਕ ਅਹਿਮ ਰੋਲ ਅਦਾ ਸੀ, ਕਿਉਂਕਿ ਜਿੰਨੀ ਉਹਨਾਂ ਨੇ ਮਿਹਨਤ ਕੀਤੀ, ਹੋ ਸਕਦਾ ਸਿਹਰਾ ਉਹਨਾਂ ਦੇ ਸਿਰ ਤੇ ਹੀ ਜਾਂਦਾ ਹੋਵੇ, ਤੇ ਹੁਣ ਵੀ ਇਸੇ ਸਥਿਤੀ ਦੇ ਵਿੱਚ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਵਿਚਾਰ ਤੁਹਾਡੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਕਿ ਉਹ ਮੈਡਮ ਜੀ ਜਿਹੜੇ ਸਾਡੇ ਸਤਿਕਾਰਯੋਗ ਨੇ ਬਹੁਤ ਜ਼ਿਆਦਾ, ਤੇ ਉਹਨਾਂ ਨੇ ਮਿਹਨਤ ਬਹੁਤ ਕਰ ਰਹੇ ਨੇ, ਸਵੇਰੇ ਸੁੱਤੇ ਨਿਕਲ ਜਾਂਦੇ ਨੇ, ਮੇਰੇ ਹਿਸਾਬ ਨਾਲ ਨਾਲ ਸ਼ਾਮੀ ਪਈ ਘਰ ਜਾਂਦੇ ਨੇ ਵਾਪਸ ਮੀਟਿੰਗਾਂ ਕਰਕੇ।
ਹਾਂਜੀ,
ਉਹ ਇੰਨੀ ਮਿਹਨਤ ਕਰ ਰਹੇ ਨੇ, ਵਿਧਾਨ ਸਭਾ ਦੇ ਵਿੱਚ ਵੀ ਸਭ ਤੋਂ ਵੱਡਾ ਜਿਹੜਾ ਜਿੱਤ ਦਾ ਸਿਹਰਾ ਉਹਨਾਂ ਦੇ ਸਿਰ ਜਾਂਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਇਹ ਇਹ ਤਲਵੰਡੀ ਨਾਹਰ ਸਾਹਿਬ ਬਾਬਾ ਜੀ, ਅਸੀਂ ਗੱਲ ਕਰ ਰਹੇ ਹਾਂ ਵਿਧਾਨ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ ਤੇ ਆਪਣੇ ਹਲਕਾ ਅੰਮ੍ਰਿਤਸਰ ਦੀ ਆਪਾਂ ਖਾਸ ਕਰਕੇ ਗੱਲ ਕਰ ਰਹੇ ਹਾਂ। ਇੱਥੋਂ ਚਾਰ ਉਮੀਦਵਾਰ ਜਿਹੜੇ ਆ ਵੱਖ-ਵੱਖ ਪਾਰਟੀਆਂ ਨੇ ਉਤਾਰੇ ਆ, ਤੇ ਆਫਟਰ ਆਲ ਇਹਨਾਂ ਦੇ ਵਿੱਚੋਂ ਬਾਜੀ ਕੌਣ ਮਾਰੂਗਾ ਜੀ?
ਵੇਖੋ ਜੀ, ਸਾਡੇ ਬੜੇ ਸਤਿਕਾਰਯੋਗ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਆਮ ਸਰਕਾਰਾਂ ਜਿਹੜੀਆਂ ਸਨ ਉਹ ਸਰਕਾਰੀ ਦਾਇਰੇ ਵੇਚਦੀਆਂ ਹੁੰਦੀਆਂ ਸਨ, ਵੇਚਦੀਆਂ ਤੁਹਾਨੂੰ ਪਤਾ।
ਹਾਂਜੀ। ਹਾਂਜੀ, ਬਿਲਕੁਲ ਜੀ,
ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਥਰਮਲ ਪਲਾਂਟ ਖੁਦ ਸੀਐਮ ਮਾਨ ਸਾਹਿਬ ਨੇ ਇਹ ਆਪਣੇ ਜਿਹੜੇ ਧਾਰੀਵਾਲ ਸਾਹਿਬ ਵਰਗੇ ਜਰਨੈਲ ਯੋਧੇ ਨਾਲ ਰੱਖੇ ਨੇ, ਇਹਨਾਂ ਦੇ ਨਾਲ ਕੈਬਨਿਟ ਮੀਟਿੰਗ ਸੱਦ ਕੇ ਤੇ ਥਰਮਲ ਪਲਾਂਟ ਮੁੱਲ ਲਿਆ। ਪੰਜਾਬ ਨੂੰ ਬਹੁਤ ਵੱਡੀ ਵਿਕਾਸ ਦੇ ਤੌਰ ਤੇ ਉਹ ਤੋਰ ਰਹੇ ਨੇ ਕਿ ਪੰਜਾਬ ਅਸੀਂ ਖੁਸ਼ਹਾਲ ਬਣਾਉਣਾ। ਮਾਨ ਸਾਹਿਬ ਆਪ ਖੁਦ ਕੰਮ ਕਰਕੇ ਖੁਸ਼ ਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਬੜੀ ਚਾਹ ਕਿ ਅਸੀਂ ਪੰਜਾਬ ਨੂੰ ਆਪਣਾ ਪੰਜਾਬ ਰੰਗਲਾ ਪੰਜਾਬ ਬਣਾਈਏ, ਉਹਦੇ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਬਹੁਤ ਵਧੀਆ ਗੱਲ ਹੈ। ਅਸੀਂ ਖੁਦ ਆ ਪਿੱਛੇ ਅੰਮ੍ਰਿਤਸਰ ਉਹਨਾਂ ਨੇ ਰੋਡ ਸ਼ੋਅ ਕੱਢਿਆ ਹਾਲ ਬਾਜ਼ਾਰ, ਤੇ ਮਤਲਬ ਸੋਚ ਨਹੀਂ ਸੀ ਸਕਦੇ ਕਿ ਜਿੰਨੀ ਉੱਥੇ ਸੰਗਤ ਆ ਗਈ।
ਹਾਂਜੀ,
ਹਾਲਾਂਕਿ ਤੁਹਾਨੂੰ ਪਤਾ ਕਿ ਸ਼ਹਿਰਾਂ ਦੇ ਵਿੱਚ ਕਾਰੋਬਾਰ ਵਾਲੇ ਬੰਦੇ ਘੱਟ ਨਿਕਲਦੇ ਨੇ, ਸਮਾਂ ਘੱਟ ਹੁੰਦਾ ਉਹਨਾਂ ਕੋਲ, ਫਿਰ ਵੀ ਉੱਥੇ ਦੁਨੀਆ ਜਿਹੜੀ ਸੀ ਉੱਥੇ ਮਤਲਬ ਖਲੋਣ ਨੂੰ ਜਗ੍ਹਾ ਨਹੀਂ ਸੀ ਮਿਲ ਰਹੀ।
ਬਿਲਕੁਲ, ਘੱਟ ਨਹੀਂ ਦੁਕਾਨ। ਹੂੰ
ਤੇ ਭਗਵੰਤ ਮਾਨ ਸਾਹਿਬ ਦਾ ਸਾਰੇ ਉਹ ਬੋਲ ਜਿਹੜੇ ਸੁਣ ਕੇ ਗਏ ਨੇ, ਉਹਨਾਂ ਇੱਕ ਬੇਨਤੀ ਕੀਤੀ ਕਿ ਇਹ ਤੁਹਾਨੂੰ ਇਹਨਾਂ ਨੇ ਖਰੀਦਣ ਵੀ ਆਉਣਾ ਹੈ, ਪੈਸੇ ਦਾ ਲਾਲਚ ਵੀ ਦੇਣਾ ਹੈ।
ਹੂੰ ਬਿਲਕੁਲ ਜੀ,
ਤੇ ਮਾਨ ਸਾਹਿਬ ਨੇ ਕਿਹਾ ਕਿ ਕੋਈ ਨਹੀਂ, ਜੇ ਤੁਹਾਨੂੰ ਦਿੰਦੇ ਨੇ ਤੇ ਨਾ ਕੋਲੋਂ ਥੋੜਾ ਦੇਣੇ ਨੇ, ਸਾਡੇ ਹੀ ਦੇਣੇ ਨੇ, ਤੁਹਾਡੇ ਹੀ ਦੇਣੇ ਨੇ, ਕਹਿਣ ਦਾ ਭਾਵ ਉਹਨਾਂ ਦਾ ਮਤਲਬ ਇਹ ਹੀ।
ਹਾਂਜੀ, ਬਿਲਕੁਲ ਬਿਲਕੁਲ
ਪਰ ਮੈਂ ਚਲੋ ਮੇਰਾ ਜਿੱਥੇ ਤੱਕ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਚਲੋ ਬਹੁਤ ਵਧੀਆ ਮਤਲਬ ਸੀਐਮ ਨੇ ਸਾਡੇ, ਪਰ ਮੈਂ ਉਹਨਾਂ ਨੂੰ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮਾਨ ਸਾਹਿਬ, ਅਸੀਂ ਪੰਜਾਬੀ ਹੁੰਦੇ ਹਾਂ ਤੇ ਸਾਨੂੰ ਖਰੀਦਣਾ ਕੋਈ ਖਾਲਾ ਚੀਲਾ ਵਾਲਾ ਨਹੀਂ ਹੈਗਾ ਤੇ ਨਾ ਅਸੀਂ ਵਿਕ ਸਕਦੇ ਹਾਂ।
ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ।
ਮੈਨੂੰ ਪਤਾ ਹੈ ਕਿ ਪਿਛਲੇ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਖੁਦ ਸਾਡੇ ਪਿੰਡ ਤਲਵੰਡੀ ਨਾਹਰ ਦੇ ਵਿੱਚ, ਉਹਨੇ ਕਿਸੇ ਨੇ ਪੰਜ ਸੌ ਰੁਪਇਆ ਦਿੱਤਾ ਕਿ ਇਲੈਕਸ਼ਨ ਤੇ, ਉਹ ਆਂਦਾ ਤੁਸੀਂ ਮੈਂ ਦਿਹਾੜੀ ਕਰਕੇ ਮੈਂ ਤੈਨੂੰ ਹਜ਼ਾਰ ਦੇ ਦਾਂਗਾ, ਪਰ ਤੂੰ ਵੋਟ ਆਮ ਆਦਮੀ ਪਾਰਟੀ ਨੂੰ ਪਾਈ।
ਵੈਰੀ
ਇਹ ਕਿੱਡੀ ਵੱਡੀ ਇੱਕ ਮਿਸਾਲ ਕਾਇਮ ਕੀਤੀ। ਸੋ ਮਾਨ ਸਾਹਿਬ ਦੀ ਗੱਲ ਨਾਲ ਅਸੀਂ ਸਹਿਮਤ ਹਾਂ, ਪਰ ਮਾਨ ਸਾਹਿਬ ਨੂੰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਪੰਜਾਬੀ ਹੁੰਦੇ ਹਾਂ, ਅਸੀਂ ਤਾਂ ਖਨੇ ਖਨੇ ਟੁਕੜੇ ਤੇ ਗੁਜ਼ਾਰੇ ਕੀਤੇ ਨੇ, ਸਾਡੀਆਂ ਮਾਵਾਂ ਨੇ ਸਵਾ ਸਵਾ ਮਣ ਦੇ ਪਿਸਨੇ ਪੀਸੇ ਨੇ, ਇਹਨਾਂ ਦੀ ਔਕਾਤ ਕੀ ਹੈ ਕਿ ਸਾਨੂੰ ਖਰੀਦ ਜਾਣਗੇ।
ਗੁੱਡ, ਬਿਲਕੁਲ ਜੀ, ਬਿਲਕੁਲ
ਤੇ ਬਹੁਤ ਵਧੀਆ ਤਰੀਕੇ ਦੇ ਨਾਲ ਮੈਂ ਸੋਚਦਾ ਕਿ ਜਿੱਦਾਂ ਧਾਰੀਵਾਲ ਸਾਹਿਬ ਸੇਵਾ ਕਰ ਰਹੇ ਨੇ ਜਨਤਾ ਦੀ, ਉੱਥੇ ਕੰਮ ਦੇ ਕਰਨ ਦਾ ਉਹਨਾਂ ਦਾ ਤਰੀਕਾ ਵੇਖਿਆ ਹੈ।
ਬਿਲਕੁਲ ਸਹੀ।
ਪਿੱਛੇ ਜਿਹੇ ਨਾ ਸਾਡੇ ਬੜੇ ਸਤਿਕਾਰਯੋਗ ਅਹ ਅਜਨਾਲਾ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਬਲਦੇਵ ਸਿੰਘ ਜੀ ਬੱਬੂ ਚੇਤਨਪੁਰਾ, ਉਹਨਾਂ ਦੇ ਨਾਲ ਮੈਨੂੰ ਆਹ ਕੱਲ੍ਹ ਪਰਸੋਂ ਦੀ ਗੱਲ ਹੈ, ਮੰਡੀਆਂ ਦੇ ਵਿੱਚ ਮੰਤਰੀ ਸਾਹਿਬ ਹੁਣਾਂ ਨੇ ਡਿਊਟੀ ਲਾਈ ਕਿ ਜਾਓ ਤੁਸੀਂ ਚੈੱਕ ਕਰਕੇ ਆਓ, ਕਿਸੇ ਨੂੰ ਕੋਈ ਦੁੱਖ ਤਕਲੀਫ ਤੇ ਨਹੀਂ ਹੈ।
ਹਾਂਜੀ ਹਾਂਜੀ
ਅਸੀਂ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਮੰਡੀਆਂ ਦੇ ਵਿੱਚ ਗਏ ਤੇ ਜਾ ਕੇ ਉੱਥੇ ਵੇਖਿਆ ਜ਼ਮੀਂਦਾਰ ਇੰਨੇ ਖੁਸ਼, ਪਾਂਡੀ ਇੰਨੇ ਖੁਸ਼, ਟਰਾਂਸਪੋਰਟ ਵੀ ਇੰਨੀਆਂ ਗੱਡੀਆਂ ਖਲੋਤੀਆਂ, ਉਹ ਗੱਲ ਕਰਨ ਵਾਲੀ ਕੋਈ ਨਾ।
ਹੂੰ ਹੂੰ ਅੱਛਾ ਜੀ, ਵੈਰੀ
ਸਭ ਤੋਂ ਵੱਡੀ ਗੱਲ ਫਿਰ ਅਸੀਂ ਪੁੱਛਿਆ ਕਿ ਤੁਹਾਡੀਆਂ ਪੇਮੈਂਟਾਂ, ਆਂਹਦੇ ਜੀ ਪੇਮੈਂਟ ਤੇ ਘੜਾਚ ਕਰਕੇ ਖਾਤੇ ਆ ਰਹੀ ਹੈ, ਹਫ਼ਤੇ ਦੇ ਵਿੱਚ ਵਿੱਚ ਪੇਮੈਂਟ ਵੀ ਆ ਜਾਂਦੀ ਹੈ।
ਅੱਛਾ ਜੀ,
ਠੀਕ ਹੈ, ਇੰਨਾ ਜ਼ਿਆਦਾ ਜ਼ਮੀਂਦਾਰ। ਫਿਰ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਰੱਬ ਗਾੜੀ ਰੱਬ ਖਰਾਬ ਕਰ ਰਿਹਾ ਜਿਹੜੀ ਬਾਰਿਸ਼ ਹੋ ਰਹੀ ਹੈ, ਉਹ ਕਿਹਾ ਜੀ ਰੱਬ ਤੇ ਤੇ ਫਿਰ ਅਸੀਂ ਬੇਨਤੀ ਕਰ ਸਕਦੇ, ਰੱਬ ਦੇ ਰੱਬ ਦੇ ਘਰ ਸਾਡੇ ਫੋਨ ਨਹੀਂ ਚੱਲਦੇ।
ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ।
ਸੋ ਮਤਲਬ ਅਜਨਾਲੇ ਦੀਆਂ ਮੰਡੀਆਂ, ਪੂਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿੱਥੇ ਕਿਸਾਨ ਇੰਨਾ ਖੁਸ਼ ਹੈ, ਇੱਥੇ ਤੱਕ ਕਿ ਟਰਾਂਸਪੋਰਟਰ ਬੜੇ ਖੁਸ਼ ਨੇ ਤੇ ਜਿਨ੍ਹਾਂ ਨੇ ਆਪਣੀ ਲੇਬਰ ਹੈ, ਲੇਬਰ ਵੀ ਬੜੀ ਖੁਸ਼ ਹੈ ਤੇ ਬਹੁਤ ਪੱਲੇਦਾਰ ਜਿਹੜੇ ਨੇ, ਬਹੁਤ ਵਧੀਆ ਲੱਗਾ ਕਿ ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ, ਨਹੀਂ ਤੇ ਮੇਰੇ ਹਿਸਾਬ ਨਾਲ ਤੇ ਮਤਲਬ ਤੁਹਾਨੂੰ ਪਤਾ ਹੀ ਇਸ ਤਰ੍ਹਾਂ ਰੋ ਰੋਲਦਾ ਰਿਹਾ ਮੰਡੀ, ਕਦੇ ਇਸ ਤਰ੍ਹਾਂ ਨਹੀਂ ਹੋਇਆ।
ਪੱਲੇ ਹਾਂਜੀ, ਬਿਲਕੁਲ, ਕਿਸਾਨ ਰੁਲਦਾ ਰਿਹਾ ਮੰਡੀਆਂ ਦੇ, ਸਹੀ ਗੱਲ। ਇਹ ਬਾਬਾ ਜੀ, ਇੱਕ ਗੱਲ ਹੋਰ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜਿਸ ਤਰ੍ਹਾਂ ਕਿ ਕਾਂਗਰਸ ਪਾਰਟੀ ਦੇ ਕਈ ਸੀਨੀਅਰ ਆਗੂ ਨੇ, ਉਹ ਧੜਾ ਧੜ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਇਹਦੇ ਬਾਰੇ ਆਪਾਂ ਕੀ ਵਿਚਾਰ ਹੈ ਆਪਣੇ?
ਵੇਖੋ ਜੀ, ਇਹ ਬਹੁਤ ਵਧੀਆ ਤੁਸੀਂ ਗੱਲ ਕੀਤੀ। ਜਿਹੜੀ ਮੌਜੂਦਾ ਸਰਕਾਰ ਹੈ ਨਾ, ਉਹ ਇੱਕ ਤਾਨਾਸ਼ਾਹੀ ਦਾ ਰੂਪ ਅਪਣਾ ਚੁੱਕੀ ਹੈ। ਉਹਨਾਂ ਨੂੰ ਇਹ ਹੈ ਕਿ ਅਸੀਂ ਕਿਸ ਤਰ੍ਹਾਂ ਵੀ ਆਪਾਂ ਸਰਕਾਰ ਬਣਾਉਣੀ ਹੈ। ਜੇ ਕੋਈ ਉੱਪਰ ਉੱਠਣ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਪਤਾ ਕਿ ਹਿੰਦੁਸਤਾਨ ਨੰਬਰ ਵਨ ਜਿਹੜੇ ਕੰਮ 'ਚ ਹੈਗਾ ਹੈਗਾ ਹੀ ਹੈ।
ਹਾਂਜੀ, ਬਿਲਕੁਲ,
ਇਹ ਸਾਰੇ ਪਿਛਲੇ ਲੀਡਰ ਜਿਹੜੇ ਆ ਨਾ, ਕੋਈ ਵਿਰਲਾ ਹੈਗੇ ਵੀ ਨੇ, ਇਹ ਨਹੀਂ ਕਿ ਨਹੀਂ ਹੈਗੇ। ਕਈ ਬੰਦੇ ਇਹੋ ਜਿਹੇ ਜਰਨੈਲ ਹੈਗੇ ਨੇ ਜਿਹੜੇ ਇਹੋ ਜਿਹੇ ਪੈਸੇ ਨੂੰ ਨਹੀਂ ਲੈਂਦੇ, ਪਰ ਜ਼ਿਆਦਾਤਰ ਜਿਹੜੇ ਲੀਡਰ ਨੇ ਉਹ ਕਰਪਟ ਨੇ। ਉਹ ਉਹਨਾਂ ਨੂੰ ਪਤਾ ਫਾਈਲਾਂ ਸਾਰੀਆਂ ਮੋਦੀ ਸਾਹਿਬ ਦੇ ਕੋਲ ਨੇ, ਉਹ ਸਾਰਿਆਂ ਨੂੰ ਜਾਣਦੇ ਨੇ।
ਹਾਂਜੀ,
ਉਹ ਜਦੋਂ ਕੋਈ ਮਾੜੀ ਮੋਟੀ ਕਰਦਾ ਨਾ ਹਿਲਜੁਲ, ਤੇ ਉਸੇ ਵੇਲੇ ਕਰ ਦਿੰਦੇ ਨੇ ਜੀ ਤੁਹਾਡਾ ਤੇ ਈਡੀ ਵੱਲੋਂ ਸੰਮਣ ਚੱਲ ਜਾਂਦੇ ਨੇ।
ਹੂੰ ਹੂੰ
ਜਦੋਂ ਸੰਮਣ ਜਾਣ ਤੋਂ ਪਹਿਲਾਂ ਜਦੋਂ ਮੈਸੇਜ ਆਉਂਦਾ ਉਹਨਾਂ ਨੂੰ, ਤੇ ਉਹ ਸਵੇਰੇ ਮਨ ਬਣਾ ਲੈਂਦੇ ਨੇ ਜੀ ਅਸੀਂ ਤੇ ਮੋਦੀ ਸਾਹਿਬ ਕੋਲ ਚੱਲੇ ਆ। ਸੋ ਤਾਨਾਸ਼ਾਹੀ ਦਾ ਰੁਖ ਅਪਣਾ ਕੇ ਬੈਠੇ ਨੇ ਤੇ ਉਹ ਚਾਹੁੰਦੇ ਨੇ ਕਿ ਅਸੀਂ ਜੇ ਕੋਈ ਪਿਆਰ ਨਾਲ ਮੰਨ ਜੇ ਠੀਕ ਆ, ਨਹੀਂ ਤੇ ਫਿਰ ਅਸੀਂ ਧੱਕੇ ਦੇ ਨਾਲ ਉਹਨੂੰ ਲੈ ਆਉਣਾ। ਇਸ ਡਰ ਦੇ ਨਾਲ ਕਾਂਗਰਸੀ ਜਿਹੜੇ ਜਾ ਰਹੇ ਨੇ, ਉੱਦਾਂ ਵੈਸੇ ਤੇ ਉੱਦਾਂ ਕੋਈ ਗੱਲ ਨਹੀਂ ਉਹਨਾਂ ਦਾ, ਜਿਨ੍ਹਾਂ ਪਾਰਟੀਆਂ ਨੂੰ ਉਹ ਮਾਂ ਪਾਰਟੀ ਕਹਿੰਦੇ ਰਹੇ ਨੇ, ਜਿਨ੍ਹਾਂ ਪਾਰਟੀਆਂ ਨੂੰ ਕਹਿੰਦੇ ਰਹੇ ਨੇ ਕਿ ਅਸੀਂ ਸ਼ਹੀਦੀਆਂ, ਸਾਡੇ ਵੱਡਿਆਂ ਨੇ ਸ਼ਹੀਦੀਆਂ ਦੇ ਕੇ ਇਹ ਪਾਰਟੀ ਕਾਇਮ ਕੀਤੀ ਹੈ, ਉਹ ਪਾਰਟੀਆਂ ਛੱਡ ਕੇ ਜਾ ਰਹੇ ਨੇ।
ਮੁੱਦੇ ਬਿਲਕੁਲ ਬਿਲਕੁਲ ਜੀ, ਸਹੀ ਗੱਲ।
ਤੁਸੀਂ ਜਾਣਦੇ ਹੀ ਹੈ ਲੁਧਿਆਣੇ ਤੋਂ ਕੀ ਬਣਿਆ ਮਤਲਬ।
ਬਿਲਕੁਲ
ਐਸੇ ਐਸੇ ਜਰਨੈਲ ਜਿਹੜੇ ਨੇ ਉਹ ਜਾ ਰਹੇ ਨੇ ਤੇ ਬੜੀ ਬਦਕਿਸਮਤੀ ਹੈ ਕਿ ਇਹ ਲੋਕ ਹਾਈ ਹੱਸੀ ਪੰਜਾਬੀ ਤੇ ਡਰਦੇ ਹੀ ਨਹੀਂ ਕਿਸੇ ਕੋਲੋਂ, ਪਤਾ ਨਹੀਂ ਕਿਸ ਗੱਲ ਤੇ ਡਰਦੇ ਇਹ ਜਾ ਰਹੇ ਨੇ।
ਸਹੀ ਗੱਲ ਜੀ।
ਧਾਰੀਵਾਲ ਸਾਹਿਬ ਨੂੰ ਕਿਤੇ ਖੜਾ ਕਰ ਲਓ, ਕੋਈ ਗੱਲ ਕਰਕੇ ਵੇਖ ਲਓ ਉਹਨਾਂ ਨਾਲ, ਹਜ਼ਾਰ ਬੰਦੇ ਦੇ ਵਿੱਚ ਇੱਕ ਠੋਕ ਕੇ ਜਵਾਬ ਦਿੰਦੇ ਨੇ, ਹਜ਼ਾਰ ਬੰਦਾ ਚੁੱਪ ਕਰਕੇ ਬੈਠ ਜਾਂਦਾ।
ਹਾਂ, ਬਿਲਕੁਲ ਜੀ,
ਇਹ ਜਰਨੈਲਾਂ ਦੇ ਗੱਲਾਂ ਹੁੰਦੀਆਂ ਨੇ, ਇਹ ਨਹੀਂ ਕਿ ਉੱਤੋਂ ਮਾੜਾ ਜਿਹਾ ਦਬਾਅ ਆਇਆ ਤੇ ਚਲੋ ਜੀ ਸਵੇਰੇ ਆਪਾਂ ਪਾਰਟੀ ਬਦਲ ਜਾਣੀ ਹੈ।
ਸਹੀ ਗੱਲ। ਬੋਰੀ ਬਿਸਤਰਾ ਚੁੱਕਿਆ ਤੇ ਚੱਲ ਗਏ।
ਬਹੁਤ ਗਲਤ ਗੱਲ ਹੈ ਜਿਹੜੇ ਜਾ ਰਹੇ ਨੇ। ਦੁੱਖ ਸੁੱਖ ਹਮੇਸ਼ਾ ਜ਼ਿੰਦਗੀ ਦੇ ਨਾਲ ਰਹਿਣਾ, ਜਿੱਦਾਂ ਰਾਤ ਨਹੀਂ ਰਹਿਣੀ ਦਿਨ ਨਹੀਂ ਰਹਿਣਾ, ਸਦਾ ਸੁੱਖ ਨਹੀਂ ਰਹਿਣਾ, ਦੁੱਖ ਵੀ ਆਉਣਾ ਸੁੱਖ ਵੀ ਆਉਣਾ, ਇਹ ਪ੍ਰਮਾਤਮਾ ਦਾ ਭਾਣਾ ਮੰਨਣਾ ਪੈਣਾ ਹੈ।
ਹਾਂ, ਬਿਲਕੁਲ ਜੀ, ਬਿਲਕੁਲ
ਬਾਕੀ ਇਮਾਨਦਾਰੀ ਤੇ ਸੱਚਾਈ ਤੇ ਜੇ ਚੱਲਣਗੇ ਲੀਡਰ ਤੇ ਇਹਨਾਂ ਦੀ ਵਾਹ ਵੱਲ ਨਹੀਂ ਕੋਈ ਵੇਖ ਸਕਦਾ, ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ।
ਬਿਲਕੁਲ ਜੀ। ਠੀਕ ਹੈ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।